ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਤਹਕਰਨ ਬਾਰੇ ਜਾਣਾਂਗੇ ਕਿ ਅੰਤਹਕਰਨ ਕੀ ਹੁੰਦਾ ਹੈ। ਅੰਤਹਕਰਨ ਮਨ ਦੇ ਹੀ ਚਾਰ ਰੂਪ ਹੁੰਦੇ ਹਨ। ਉਸੇ ਨੂੰ ਮਨ ਕਹਿੰਦੇ ਹਨ, ਉਸੇ ਨੂੰ ਬੁੱਧ ਕਹਿੰਦੇ ਹਨ, ਉਸ ਨੂੰ ਚਿੱਤ ਕਹਿ ਦਿੰਦੇ ਹਨ, ਉਸੇ ਨੂੰ hankaar ਕਹਿ ਦਿੰਦੇ ਹਨ। ਇਹ ਅਲੱਗ-ਅਲੱਗ ਰੂਪ ਇਹ ਧਾਰਨ ਕਰਦਾ ਹੈ ਮਨ। ਜਦੋਂ ਇਹ ਮਨ ਸੰਕਲਪ ਤੇ ਵਿਕਲਪ ਕਰਦਾ ਹੈ ਤਾਂ ਉਹ ਉਹਨੂੰ ਕਹਿੰਦੇ ਹਨ ਮਨ। ਜਦੋਂ ਇਹ ਆਤਮਾ ਨੂੰ ਅਸਤ ਰੂਪ ਵਿੱਚ ਨਿਰਣੈ ਕਰਦਾ ਹੈ ਕਿ ਆਤਮਾ ਨਹੀਂ ਹੈ, ਜਿਵੇਂ ਨਾਸਤਿਕ ਕਹਿੰਦੇ ਹਨ ਕਿ ਪ੍ਰਮਾਤਮਾ ਨਹੀਂ ਹੈ, ਆਤਮਾ ਨਹੀਂ ਹੈ, ਸੋ ਇਹਨੂੰ ਕਹਿੰਦੇ ਹਨ ਬੁੱਧ। ਆਪਣੀ ਬੁੱਧੀ ਤੋਂ ਕੰਮ ਲੈਂਦਾ, ਆਪਣੀ ਬੁੱਧੀ ਨੂੰ ਅੱਗੇ ਰੱਖਦਾ, ਹੋਰ ਕਿਸੇ ਦੀ ਨਹੀਂ ਮੰਨਦਾ। ਗ੍ਰੰਥਾਂ ਵਿੱਚ ਇੰਨਾ ਸਮਝਾਇਆ ਗਿਆ ਕਿ ਪਰਮਾਤਮਾ ਹੈ, ਇੰਨੇ ਪ੍ਰੂਫ ਦਿੱਤੇ ਗਏ ਹਨ, ਫਿਰ ਵੀ ਉਹ ਪਰਮਾਤਮਾ ਨੂੰ ਨਹੀਂ ਮੰਨਦੇ ਕਿਉਂਕਿ ਉਹ ਆਪਣੀ ਬੁੱਧੀ ਨੂੰ ਅੱਗੇ ਰੱਖਦੇ ਹਨ। ਇਸ ਦਾ ਚੀ ਮਨ ਦਾ ਇੱਕ ਤੀਸਰਾ ਰੂਪ ਹੈ ਚਿੱਤ। ਅਲੱਗ-ਅਲੱਗ ਚਿੱਤਵਰੀਆਂ ਕਰਦਾ ਰਹਿੰਦਾ ਹੈ ਮਨ, ਉਸ ਨੂੰ ਕਹਿੰਦੇ ਹਨ ਚਿੱਤ। ਤੇ ਇਸ ਦਾ ਚੌਥਾ ਰੂਪ ਹੈ hankaar, ਜਿਹਦੇ ਵਿੱਚ ਮੈਂ ਆ ਜਾਂਦੀ ਹੈ। ਇਹ ਮੈਂ ਕਰਦਾ ਹਾਂ, ਇਹ ਪਾਠ ਮੈਂ ਕਰਿਆ ਜਾਂ ਇਹ ਕੰਮ ਮੈਂ ਕਰਦਾ ਹਾਂ, ਜਦ ਕਿ ਸਾਨੂੰ ਜਿਹੜਾ ਪਾਵਰ ਦੇਣ ਵਾਲੀ ਉਹ ਆਤਮਾ ਹੀ ਹੈ, ਪਰਮਾਤਮਾ ਦਾ ਅੰਸ਼ ਜੋ ਹੈ ਜੋ। ਫਿਰ ਅਸੀਂ ਅਸੀਂ ਕਿਵੇਂ ਕਰ ਰਹੇ ਹਾਂ? ਅਸੀਂ ਤਾਂ ਪਰਮਾਤਮਾ ਦੀ ਤਾਕਤ ਨਾਲ ਹੀ ਕਰ ਰਹੇ ਹਾਂ, ਪਰ ਇਹ hankaar ਸਾਡਾ ਮਨ ਦਾ ਚੌਥਾ ਰੂਪ ਸਾਨੂੰ ਜਿਹੜਾ ਅੰਤਹਕਰਨ ਵਿੱਚ ਬਣ ਜਾਂਦਾ ਹੈ। ਸੋ ਇਹ ਮਨ ਦੇ ਚਾਰ ਰੂਪ ਹਨ, ਚਾਰਾਂ ਦਾ ਗਰੁੱਪ ਬਣ ਕੇ ਇਹਨੂੰ ਕਹਿੰਦੇ ਹਨ ਅੰਤਹਕਰਨ। ਇੱਕ ਇਹ ਇੱਕ ਭੱਥੇ ਦੀ ਤਰ੍ਹਾਂ ਹੈ, ਜਿਵੇਂ ਤੀਰਾਂ ਦਾ ਇੱਕ ਭੱਥਾ ਹੁੰਦਾ ਹੈ ਤੇ ਉਹਦੇ ਵਿੱਚ ਤੀਰ ਹੁੰਦੇ ਹਨ। ਇਸੇ ਤਰ੍ਹਾਂ ਅੰਤਹਕਰਨ ਵਿੱਚ ਸਾਡੇ ਕੀਤੇ ਹੋਏ ਜਿਹੜੇ ਕਰਮ ਹੈ ਪਿਛਲੇ ਜਨਮਾਂ ਦੇ, ਉਹ ਜਨ ਜਮ੍ਹਾਂ ਹੁੰਦੇ ਹਨ। ਅੱਗੇ ਇਹਨੂੰ ਅਸੀਂ ਕਰਮ ਕਿਵੇਂ ਕਰਦੇ ਹਾਂ, ਇਹਦੇ ਨਾਲ ਅੰਤਹਕਰਨ ਦੇ ਨਾਲ ਅਗਿਆਨ ਮਿਲ ਜਾਂਦਾ ਹੈ ਤੇ ਚੇਤਨ ਆਤਮਾ ਜਿਹੜੀ ਸਾਡੀ ਆਤਮਾ ਹੈ ਉਹ ਪਾਵਰ ਦਿੰਦੀ ਹੈ ਅੰਤਹਕਰਨ ਨੂੰ, ਤੇ ਅਗਿਆਨ, ਇਹ ਤਿੰਨੇ ਮਿਲ ਕੇ ਅੰਤਹਕਰਨ, ਅਗਿਆਨ ਤੇ ਚੇਤਨ ਆਤਮਾ, ਤਾਂ ਇਹ ਕਰਮ ਧਾਰਨ ਕਰਨ ਦੇ ਸਮਰੱਥ ਬਣਦਾ ਹੈ। ਅਦਰਵਾਈਜ਼ ਇਹ ਇਹਨਾਂ ਤਿੰਨਾਂ ਦਾ ਜੇ ਅਗਰ ਮੇਲ ਨਾ ਹੋਵੇ ਤਾਂ ਇਹ ਕਰਮ ਧਾਰਨ ਦੇ ਸਮਰੱਥ ਨਹੀਂ ਬਣਦਾ। ਅੱਗੇ ਹੀ ਨਿਰਣਾ ਕਰਾਂਗੇ।
ਕਿ ਆਕਾਸ਼, ਘਟਾ ਆਕਾਸ਼ ਕਿਹਨੂੰ ਕਹਿੰਦੇ ਹਨ? ਘੜੇ ਵਿੱਚ ਖਾਲੀ ਜਗ੍ਹਾ ਜਿਹੜੀ ਹੁੰਦੀ ਹੈ, ਵਿੱਚ ਸਪੇਸ ਹੁੰਦੀ ਹੈ ਉਹਦੀ, ਉਹਨੂੰ ਘਟਾ ਆਕਾਸ਼ ਕਹਿ ਦਿੰਦੇ ਹਨ। ਮਟਾ ਆਕਾਸ਼ ਜਿਹੜੀ ਛੱਤ ਦੇ ਥੱਲੇ ਜਗ੍ਹਾ ਹੈ ਜਿਹਦੇ ਅਸੀਂ ਬੈਠੇ ਹਾਂ, ਉਹਨੂੰ ਮਟਾ ਆਕਾਸ਼ ਕਹਿ ਦਿੰਦੇ ਹਨ। ਮੇਘਾ ਆਕਾਸ਼ ਬੱਦਲਾਂ ਦੇ ਥੱਲੇ ਥੱਲੇ ਜਿਹੜੀ ਜਗ੍ਹਾ ਹੈ, ਉਹਨੂੰ ਮਟਾ ਆਕਾਸ਼ ਕਹਿ ਦਿੰਦੇ ਹਨ। ਚਿਦਾ ਆਕਾਸ਼ ਕਹਿੰਦੇ ਹਨ ਬੱਦਲਾਂ ਦੇ ਉੱਪਰ ਜਿਹੜੀ ਜਗ੍ਹਾ ਹੈ, ਤੇ ਨਾਲ ਹੀ ਜਿਹੜੀ ਦਸਮ ਦਵਾਰ ਦੇ ਉੱਪਰ ਜਗ੍ਹਾ ਹੈ ਉਹਨੂੰ ਚਿਦਾ ਆਕਾਸ਼ ਕਹਿ ਦਿੰਦੇ ਹਨ। ਇਹ ਪੰਜ ਤਰ੍ਹਾਂ ਦੇ ਆਕਾਸ਼ ਵਰਣਨ ਕੀਤੇ ਗਏ ਹਨ। ਸੋ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।